ਓਏ ਪਾਪੇ, ਤੂੰ ਵੋਟ ਪਾਉਣੀ ਆ 4 ਤਰੀਕ ਨੂੰ ਝਾੜੂ ਨੂੰ। ਕਿਹਨੂੰ ਪਾਉਣੀ ਆ? ਝਾੜੂ ਨੂੰ। ਆ ਖੁੰਡਾ ਨਾ ਮੈਨੂੰ ਦਿਖਾ, ਖੁੰਡੇ ਨੂੰ ਨਹੀਂ ਤੈਂ ਵੋਟ ਪਾਉਣੀ, ਹੋਰ ਉੱਥੇ ਜਾ ਕੇ ਭੁੱਲ ਜਾਵੇਂ ਚੰਗਾ। ਝਾੜੂ ਨੂੰ ਵੋਟ ਪਾਉਣੀ ਆ ਬਸ ਝਾੜੂ ਨੂੰ। ਆਪਾਂ ਇਸ ਵਾਰੀ ਦੇਖੀ ਤੂੰ ਪਟਾਕੇ ਪਾ ਦੇਣੇ ਆ।
ਉਹ ਨਾ ਭਰਾਵਾ, ਮੈਂ ਐਤਕੀ ਕਿਸੇ ਨੂੰ ਨਹੀਂ ਪਾ ਸਕਦਾ ਚੰਗਾ, ਕਿਉਂਕਿ ਸਾਡੀ ਤੱਕੜੀ ਦੇ ਭਰਾਵਾ ਬੱਟੇ ਗੁੰਮ ਗਏ। ਅਸੀਂ ਬੱਟੇ ਲੱਭਣ ਲੱਗੇ ਹੋਏ ਆ। ਜਦੋਂ ਸਾਡੀ ਤੱਕੜੀ ਦੇ ਬੱਟੇ ਲੱਭ ਕੇ ਉਦੋਂ ਅਸੀਂ ਦੇਖਾਂਗੇ ਵੋਟ ਕਿਹਨੂੰ ਪਾਉਣੀ ਆ। ਅਬਲਾ ਅਸੀਂ ਆਪਣੇ ਆਪ ਨਹੀਂ ਪਾਵਾਂਗੇ, ਕਿਸੇ ਝਾੜੂ ਝੂੜੂ ਨੂੰ ਨਹੀਂ ਪਾਉਂਦੇ। ਖਾਣੀ ਤੁਸੀਂ ਆਪਦੇ ਝਾੜੂ ਨਾਲ ਹੀ ਸਾਡੇ ਬੱਟੇ ਰੋੜ ਤੇ ਪਤਾ ਨਹੀਂ ਕਿਹੜੇ ਪਾਸੇ ਭਰਾਵਾ, ਅਸੀਂ ਨਹੀਂ ਪਾਉਂਦੇ ਕਿਸੇ ਨੂੰ।
ਉਹ ਪਾਪੇ, ਐਵੇਂ ਲੱਭ ਲੱਭ ਕਮਲਾ ਹੋਈ ਨਾ, ਜੇ ਅਸੀਂ ਚੋਰੀ ਕੀਤੇ ਉੱਥੋਂ ਦੀ ਤਕੜੀ ਦੇ ਬੱਟੇ ਹੈ, ਤੁਸੀਂ ਤਾਂ ਲੱਭ ਲੱਭ ਹੰਭ ਜਾਓਗੇ। ਵਾਹ ਤੇਰੇ, ਕਿਤੇ ਹੁਣ ਨਵੇਂ ਨਾ ਲਿਆਇਓ ਤੱਕੜੀ ਦੇ ਬੱਟੇ ਹੈਂ। ਇੰਨੇ ਤੇਜ਼ ਨਾ ਬਣੋ, ਕੋਈ ਨਾ ਖਰਚਾ ਨਾ ਕਰਿਓ, ਤੱਕੜੀ ਦੇ ਬੱਟੇ ਸਾਡੇ ਕੋਲ ਹੀ ਆ, ਕਿਧਰੇ ਨਹੀਂ ਜਾਂਦੇ ਕਿਤੇ।
ਉਹ ਲੈ, ਜੇ ਸਾਡੇ ਪੱਤੇ ਤੁਸੀਂ ਚੱਕੇ ਹੋਏ ਨਾ, ਸਹੁੰ ਲੱਗੇ ਮੈਨੂੰ, ਬਸ ਮੈਂ ਤੁਹਾਡੇ ਝਾੜੂ ਨਹੀਂ ਵਿਕਣ ਦਿੰਦਾ ਕਿਤੇ ਵੀ, ਆਪਦਾ ਹਿਸਾਬ ਲਾ ਲਓ। ਇਸ ਤੋਂ ਪਹਿਲਾਂ ਮੇਰੇ ਤੱਕੜੀ ਦੇ ਬੱਟੇ।